ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ, ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਦਰਬਾਰ ਅੱਜ ਦੂਸਰਾ ਦਿਨ ਹੈ, ਜੋ ਕਿ ਸੱਭਿਆਚਾਰਕ ਤੌਰ ਤੇ ਅ, ਮੇਲਾ ਜਿਹੜਾ ਆ ਉਹਦੀ ਆਗਾਜ਼ ਹੋਣਾ ਹੈਗਾ, ਸ਼ੁਰੂ ਹੋਣਾ ਆ। ਸੋ ਕੁਛ ਹੀ ਪਲਾਂ ਦੇ ਵਿੱਚ ਅ, ਅਲੱਗ-ਅਲੱਗ ਸਿੰਗਰ ਆਪਣੀ ਹਾਜ਼ਰੀ ਲਗਵਾਉਣਗੇ। ਅ, ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਅ, ਦੂਰੋਂ ਦੂਰੋਂ ਪਹੁੰਚ ਕੇ ਅ, ਦਰਬਾਰ ਉੱਪਰ ਨਤਮਸਤਕ ਹੋ ਰਹੀਆਂ ਨੇ। ਸੋ ਅ, ਜੋ ਜੋ ਵੀ ਕਿਸੇ ਦੀ ਦਿਲ ਦੀ ਮੁਰਾਦ ਹੈ, ਉਸ ਨੂੰ ਅ, ਆਪਣੇ ਨਤਮਸਤਕ ਹੋ ਕੇ ਦਰਬਾਰ ਉੱਪਰ ਸੰਗਤਾਂ ਮੰਨਤਾਂ ਮੰਗਦੇ ਹੋਏ, ਜਿਨ੍ਹਾਂ ਦੀਆਂ ਮੰਨਤਾਂ ਪੂਰੀਆਂ ਹੋ ਗਈਆਂ, ਉਹ ਆਪਣਾ ਧੰਨਵਾਦ ਸ਼ੁਕਰਾਨਾ ਕਰਨ ਲਈ ਦਰਬਾਰ ਉੱਪਰ ਪਹੁੰਚੇ ਨੇ। ਅ, ਕਿਉਂਕਿ ਮੇਲਾ ਲਗਾਤਾਰ ਚੱਲ ਰਿਹਾ ਹੈਗਾ। ਕੱਲ੍ਹ ਇਸ ਦਾ ਅਖੀਰਲਾ ਦਿਨ ਹੈ, ਲੇਕਿਨ ਮੇਲੇ ਤਾਂ ਹਮੇਸ਼ਾ ਹੀ ਚੱਲਦੇ ਰਹਿਣੇ ਦਰਬਾਰ ਤੇ, ਅ, ਲੇਕਿਨ ਕੁਛ ਸਮੇਂ ਲਈ ਠਹਿਰਾਓ ਜ਼ਰੂਰ ਹੁੰਦਾ ਹੈ। ਸੋ ਅ, ਇਹ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ।
YouTube ਤੇ ਬਾਪੂ ਲਾਲ ਬਾਦਸ਼ਾਹ, ਇੱਕ ਵਾਰ ਤਾੜੀਆਂ ਨਾਲ ਸਵਾਗਤ ਕਰ ਲਓ DEEPAK HANS ਉਹਨਾਂ ਦਾ।
ਲਾਲ ਬਾਦਸ਼ਾਹ ਸਰਕਾਰ ਦਾ, ਬੋਲੋ ਸਾਚੇ ਦਰਬਾਰ ਕੀ। ਵੀ ਜਿਨ੍ਹਾਂ ਨੂੰ ਬਾਪੂ ਦੇ ਨਾਲ ਪਿਆਰ ਹੈ, ਜਿਨ੍ਹਾਂ ਨੂੰ ਮੇਲੇ ਦੀ ਖੁਸ਼ੀ ਹੈ, ਸਾਰੇ ਜਣੇ ਹੱਥ ਉੱਪਰ ਕਰਕੇ ਬੋਲਣਾ ਜੈਕਾਰਾ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ। ਬੋਲ ਸਾਚੇ ਦਰਬਾਰ ਕੀ। ਇੱਕ ਤਾਲੀ ਮੇਰੇ ਗੁਰੂਦੇਵ ਪਦਮ ਸ਼੍ਰੀ ਰਾਜ ਗਾਇਕ HANS RAJ HANS ਜੀ, ਖੁੱਲ ਕੇ ਨਾਮ ਦੇ ਨਾਂ ਤੇ ਖੁੱਲ ਕੇ ਤਾਲੀ ਮਾਰ ਦਿਓ ਇੱਕ ਵਾਰੀ, ਖੁੱਲ ਕੇ ਭਰ ਕੇ ਤਾਲੀਆਂ ਜਰਾ।
ਬਲਰਾਜ ਬਿਲਗਾ ਮੇਰਾ ਵੱਡਾ ਭਰਾ, ਉਹਨਾਂ ਦੀ ਬੜੀ ਮਿਹਰਬਾਨੀ ਜਿਹੜਾ ਕਿ ਮੈਨੂੰ ਹਾਜ਼ਰੀ ਪਾਉਣ ਦਾ ਮਾਣ ਬਖਸ਼ਿਆ ਭਾ, ਤੇ ਪੂਰੀ ਪ੍ਰਬੰਧਕ ਕਮੇਟੀ, ਪ੍ਰਧਾਨ ਸਾਹਿਬਾਨ, ਮੈਂਬਰ ਸਾਹਿਬਾਨ, ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਮੈਂ। ਆਓ ਬਾਪੂ ਲਾਲ ਬਾਦਸ਼ਾਹ ਜੀ ਦਾ ਇੱਕ ਸ਼ਬਦ ਤੁਹਾਡੇ ਨਾਲ ਕਰਦਾ, ਉਸ ਤੋਂ ਬਾਅਦ ਆਪਣੀ ਨੰਬਰ ਕਰ ਸ਼ਾਮ ਵੇਂਦਿਆਂ ਸ਼ਾਮ ਕਜ਼ਾ ਹੋਈ। ਭਾਜੀ ਬਹੁਤ ਸੋਹਣਾ ਮਾਣ ਕਰਦੇ ਨੇ, ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਬਾਪੂ ਜੀ। ਸੱਚੀ ਸਰਕਾਰ ਬਾਪੂ ਲਾਲ ਬਾਦਸ਼ਾਹ, ਸੱਚੀ ਸਰਕਾਰ ਬਾਪੂ ਲਾਲ ਬਾਦਸ਼ਾਹ।
ਇੱਕ ਲਾਸਟ ਗਾਣਾ, ਉਸ ਤੋਂ ਬਾਅਦ ਮਾਫੀ। ਸਨਮਾਨ ਹੋ ਗਿਆ, ਮੈਨੂੰ ਪਤਾ ਲੱਗਾ।
ਕਰਦੇ ਲੱਗੇ ਜਾਗਰਣ 'ਚ ਮੈਂ ਪੁੱਛਿਆ ਤੇ ਮੈਂ ਕਿਹਾ, ਭਾਜੀ, ਜਾਗਰਣ 'ਚ ਬੋਲਣਾ ਕੀ ਹੈ? ਮੈਨੂੰ ਭਾਜੀ ਨੇ ਗੱਡੀ 'ਚ ਬਹਿ ਕੇ ਸ਼ੇਰ ਦੱਸੇ, ਜੈਕਾਰਾ ਕਿੱਦਾਂ ਲਾਉਣਾ, ਉਹ ਦੀਪਕ ਭਾ ਨੇ ਦੱਸਿਆ। ਇੱਕ ਵਾਰ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ। ਉਸ ਤੋਂ ਬਾਅਦ ਹੀ ਫਿਰ ਅੱਗੇ ਅੱਗੇ ਰਸਤੇ ਬਣਦੇ ਗਏ, ਬਾਪੂ ਲਾਲ ਬਾਦਸ਼ਾਹ ਸਰਕਾਰ ਦੀ ਕਿਰਪਾ ਬਣਦੀ ਗਈ। ਸ਼ੁਕਰੀਆ ਭਾਜੀ।
ਗੱਲ ਮਾਨ ਇਹ ਨਹੀਂ ਹੁੰਦੀ, ਬਸ ਪਿਆਰ ਦੀ ਗੱਲ ਹੁੰਦੀ ਆ। ਮੈਂ ਤਾਂ ਆਪ ਹਾਲੇ ਜੋੜੇ ਜੁੜੇ ਸਾਫ਼ ਕਰਦਾ ਫਿਰਦਾ ਸਾਧ ਸੰਗਤ ਦੇ, ਹੈ ਨਾ, ਕਿਉਂਕਿ ਗਾਣਾ ਅੱਜ ਵੀ ਉਡੀਕਾਂ ਤੇਰੀਆਂ ਹਰ ਵੇਲੇ ਯਾਦ ਆਉਂਦੀਆਂ, ਨੀ ਸੱਚੀ ਮੈਨੂੰ ਯਾਦ ਆਉਂਦੀਆਂ। ਉਹ ਕਿੰਨਾ ਕਿੰਨਾ ਨੂੰ ਯਾਦ ਆਉਂਦੀਆਂ ਬਈ, ਉਹ ਸਾਨੂੰ ਭੁੱਲ ਜਾਣ ਵਾਲੀ ਅੱਜ ਵੀ ਉਡੀਕਾਂ ਤੇਰੀਆਂ।
ਕਰਦੇ ਲੱਗੇ ਜਾਗਰਣ 'ਚ ਮੈਂ ਪੁੱਛਿਆ ਤੇ ਮੈਂ ਕਿਹਾ, ਭਾਜੀ, ਜਾਗਰਣ 'ਚ ਬੋਲਣਾ ਕੀ ਹੈ? ਮੈਨੂੰ ਭਾਜੀ ਨੇ ਗੱਡੀ 'ਚ ਬਹਿ ਕੇ ਸ਼ੇਰ ਦੱਸੇ, ਜੈਕਾਰਾ ਕਿੱਦਾਂ ਲਾਉਣਾ, ਉਹ ਦੀਪਕ ਭਾ ਨੇ ਦੱਸਿਆ। ਇੱਕ ਵਾਰ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ। ਉਸ ਤੋਂ ਬਾਅਦ ਹੀ ਫਿਰ ਅੱਗੇ ਅੱਗੇ ਰਸਤੇ ਬਣਦੇ ਗਏ, ਬਾਪੂ ਲਾਲ ਬਾਦਸ਼ਾਹ ਸਰਕਾਰ ਦੀ ਕਿਰਪਾ ਬਣਦੀ ਗਈ। ਸ਼ੁਕਰੀਆ ਭਾਜੀ।
ਗੱਲ ਮਾਨ ਇਹ ਨਹੀਂ ਹੁੰਦੀ, ਬਸ ਪਿਆਰ ਦੀ ਗੱਲ ਹੁੰਦੀ ਆ। ਮੈਂ ਤਾਂ ਆਪ ਹਾਲੇ ਜੋੜੇ ਜੁੜੇ ਸਾਫ਼ ਕਰਦਾ ਫਿਰਦਾ ਸਾਧ ਸੰਗਤ ਦੇ, ਹੈ ਨਾ, ਕਿਉਂਕਿ ਗਾਣਾ ਅੱਜ ਵੀ ਉਡੀਕਾਂ ਤੇਰੀਆਂ ਹਰ ਵੇਲੇ ਯਾਦ ਆਉਂਦੀਆਂ, ਨੀ ਸੱਚੀ ਮੈਨੂੰ ਯਾਦ ਆਉਂਦੀਆਂ। ਉਹ ਕਿੰਨਾ ਕਿੰਨਾ ਨੂੰ ਯਾਦ ਆਉਂਦੀਆਂ ਬਈ, ਉਹ ਸਾਨੂੰ ਭੁੱਲ ਜਾਣ ਵਾਲੀ ਅੱਜ ਵੀ ਉਡੀਕਾਂ ਤੇਰੀਆਂ।
ਉਹ ਕਿੰਨਾ ਕਿੰਨਾ ਦੀਆਂ ਮਿਕਸਰ ਪਈਆਂ ਬਈ
ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਦਰਬਾਰ ਮੇਲਾ ਚੱਲ ਰਿਹਾ ਹੈ। ਅ, ਸਾਡੇ ਨਾਲ ਦੀਪਕ ਹੰਸ ਜੀ ਜੁੜੇ ਨੇ। ਅ, ਕਿਸ ਤਰ੍ਹਾਂ ਤੁਸੀਂ ਮੇਲੇ ਨੂੰ ਦੇਖਦੇ ਆ ਤੇ ਕਿਸ ਤਰ੍ਹਾਂ ਸੰਗਤ ਨੂੰ ਵਧਾਈਆਂ ਦਿੰਦੇ ਆ?
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਮੇਲੇ ਦੀਆਂ, ਸਭ ਸੰਗਤਾਂ ਨੂੰ, ਪੂਰੀ ਵਿਸ਼ਵ ਦੁਨੀਆ ਨੂੰ ਬਹੁਤ ਬਹੁਤ ਮੁਬਾਰਕਾਂ। ਮੇਲੇ ਨੂੰ ਦੇਖਣਾ ਮੇਲ ਬਸ ਦੁਨੀਆ ਵਾਂਗੂ ਆਪਾਂ ਵੀ ਦੇਖੀ ਜਾਂਦੇ ਹਾਂ ਅਤੇ ਮੇਲਾ ਬਹੁਤ ਵਧੀਆ ਚੱਲ ਰਿਹਾ ਬਾਪੂ ਜੀ ਦਾ। ਬੜੇ ਪੰਜਾਬ ਦੇ ਮਸ਼ਹੂਰ ਕਲਾਕਾਰ ਹਾਜ਼ਰੀ ਦੇ ਰਹੇ ਨੇ ਸਾਰੇ, ਅਤੇ ਸਾਈਂ ਦਰਵੇਸ਼ HANS RAJ HANS ਮੇਰੇ ਗੁਰੂਦੇਵ, ਉਹਨਾਂ ਦੀ ਰਹਿਨੁਮਾਈ ਹੇਠਾਂ ਮੇਲਾ ਹੋ ਰਿਹਾ ਹੈ ਅਤੇ ਉਹਨਾਂ ਨੂੰ ਵੀ ਬਹੁਤ ਸਾਰੀਆਂ ਮੁਬਾਰਕਾਂ। ਹਾਂਜੀ।
ਅ, ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ?
ਬਸ ਮੈਂ ਇਹੀ ਕਹਿੰਦਾ ਵੀ ਸਾਰੇ ਜਾਣੇ ਮੇਲਾ ਵੇਖੋ ਬਾਪੂ ਜੀ ਦਾ ਅਤੇ ਬਾਪੂ ਜੀ ਦੇ ਚਰਨ ਸਪਸ਼ਟ ਕਰੋ ਅਤੇ ਬਾਕੀ ਆਪੋ ਆਪਣਾ ਖਿਆਲ ਰੱਖੋ, ਆਪਣਾ ਸਮਾਨ ਦਾ ਖਿਆਲ ਰੱਖੋ ਸਾਰੇ ਜਾਣੇ ਅਤੇ ਬਾਪੂ ਦੇ ਚਰਨਾਂ 'ਚ ਹਾਜ਼ਰੀ ਲਗਾਓ। ਜੈ ਮਸਤਾਂ ਦੀ।
ਬਹੁਤ ਬਹੁਤ ਧੰਨਵਾਦ ਜੀ, thank you.